ਕਾਂਗਰਸ ਦੀ ਪ੍ਰਵਕਤਾ ਅਲਕਾ ਲਾਂਬਾ ਨੇ ਕਿਪਸ ਮਾਰਕੀਟ 'ਚ ਕੀਤਾ ਅਨੋਖਾ ਵਿਰੋਧ। ਤੁਸੀਂ ਵੀ ਦੇਖੋ ਪੂਰੀ ਰਿਪੋਰਟ।
ਉਹ ਪਛਾਣਿਆ ਨਹੀਂ ਮੈਂ।
ਓਏ ਉਹ ਮੈਂ ਉਹ ਤੇਰਾ ਤਾਇਆ।
ਕਿਹੜਾ?
ਓਏ ਉਹ ਤਾਇਆ।
ਉਹ ਕਿਹੜਾ?
ਪਿੱਛੇ ਤਾਈ ਤੇਰੀ ਲੱਗੀ।
ਉਹ ਮੁੜ ਵੀ ਆਇਆ ਕਰ।
ਹੋਰ ਕੀ ਆ ਫਿਰ?
ਪਾਸੇ ਕਰਿਆ।
ਇਹ ਤਾਂ ਮੰਨਿਆ ਕਰ। ਓਏ ਅੱਜ ਕੱਲ ਦੇ ਜ਼ਮਾਨੇ ਦੀ ਗੱਲ ਸੁਣ ਲੈ।
ਉਹ ਸੁਣਾ ਦੇ ਭੰਡ ਜੀ।
ਓਏ ਅੱਜ ਕੱਲ ਦੀਆਂ ਗੱਲਾਂ ਸੁਣ ਲੈ ਮੇਰੇ ਕੋਲੋਂ।
ਉਹ ਸੁਣਾ ਦੇ ਭੰਡ ਜੀ।
ਉਹ ਖੋਲਣੇ ਸੀ B M W ਦੇ ਕਾਰਖਾਨੇ।
ਆ ਖੋਲਣੇ ਸੀ B M W ਦੇ ਕਾਰਖਾਨੇ।
ਖੋਲ ਦਿੱਤੇ ਪੈਖਾਨੇ।
ਉਹ ਖੋਲ ਦਿੱਤੇ ਪੈਖਾਨੇ।
ਹੋਰ ਕੀ ਆ ਫਿਰ?
ਮੁੜ ਵੀ ਆਇਆ ਉਹ ਪਾਸੇ ਕਰਿਆ ਕਰ।
ਇਹ ਤਾਂ ਮੰਨਿਆ ਕਰ। ਓਏ ਪੰਡਾ।
ਉਹ ਹਾਂਜੀ।
ਓਏ ਟੋਪੀ ਵਾਲੇ ਪੰਜਾਬ ਵਿੱਚ ਸਰਕਾਰ ਬਣਾਉਣ ਦੀ ਬਣਾਉਣ ਤੋਂ ਬਾਅਦ ਪੰਜਾਬ ਦੇ ਲੋਕਾਂ ਨੂੰ ਹੀ ਟੋਪੀ ਪਾ ਗਏ।
ਟੋਪੀ ਵਾਲੇ ਸਰਕਾਰ ਵਿੱਚ ਬਣਾਉਣ ਤੋਂ ਬਾਅਦ ਮੁੜ ਵੀ ਆਇਆ ਕਰ।
ਹੋਰ ਕੀ ਆ ਫਿਰ?
ਉਹ ਬਸ ਵੀ ਕਰਿਆ ਕਰ।
ਇਹ ਤਾਂ ਮੰਨਿਆ ਕਰ।
ਆਪਾਂ ਬੰਦਾ ਨਹੀਂ ਰਹਿਣ ਦੇਣਾ ਤੇ ਟੋਪੀ ਕਿੱਥੋਂ ਰਹੂਗੀ?
ਓਏ ਨਲੈਕਾ।
ਉਹ ਹਾਂਜੀ।
ਓਏ ਮੇਰੀ ਗੱਲ ਸੁਣ ਓਏ।
ਉਹ ਹਾਂਜੀ, ਹਾਂਜੀ।
ਓਏ ਕਹਿੰਦੇ ਸੀ ਸਰਕਾਰ ਪਿੰਡਾਂ ਸੱਥਾਂ ਵਿੱਚ ਚੱਲੂਗੀ।
ਵਾਹ ਜੀ ਵਾਹ, ਸਰਕਾਰ ਪਿੰਡਾਂ ਸੱਥਾਂ ਵਿੱਚ ਚੱਲੂਗੀ।
ਸਰਕਾਰ ਤਾਂ ਦਿੱਲੀ ਵਾਲੇ ਹੀ ਚਲਾ ਰਹੇ ਨੇ।
ਉਹ ਮੁੜ ਵੀ ਆਇਆ ਕਰ।
ਸਾਡੇ ਪੰਜਾਬ ਦੇ ਖਣੀ ਕਿੱਥੇ ਗਏ?
ਉਹ ਬਸ ਵੀ ਕਰਿਆ ਕਰ।
ਓਏ ਪਤਾ ਹੀ ਨਹੀਂ ਲੱਗਦਾ।
ਉਹ ਮੁੜ ਵੀ ਆਇਆ ਕਰ।
ਇਹ ਤਾਂ ਮੰਨਿਆ ਕਰ।
ਓਏ ਬਸ ਵੀ ਕਰਿਆ ਕਰ।
ਓਏ ਪੰਡਾ।
ਉਹ ਹਾਂਜੀ ਭੰਡ ਜੀ।
ਓਏ ਮੇਰੀ ਗੱਲ ਸੁਣ ਓਏ।
ਓਏ ਸੁਣਾ ਦੇ, ਸਾਰੀਆਂ ਤੇਰੀਆਂ ਸੁਣ।
ਓਏ ਇੱਕ ਪਾਸੇ ਪੱਗ ਤੁਸੀਂ ਭਗਤ ਸਿੰਘ ਦੀ ਬੰਨੀ ਫਿਰਦੇ ਹੋ
ਇੱਕ ਪਾਸੇ ਵਾਹ ਜੀ ਵਾਹ, ਇੱਕ ਪਾਸੇ ਪੱਗ ਤੁਸੀਂ ਭਗਤ ਸਿੰਘ ਦੀ ਬੰਨੀ ਫਿਰਦੇ ਹੋ।
ਤੇ ਦੂਜੇ ਪਾਸੇ ਗੁਲਾਮੀ ਕੇਜਰੀਵਾਲ ਦੀ ਕਰਦੇ ਹੋਰ ਕੀ ਆ ਫਿਰ?
ਉਹ ਮੁੜ ਵੀ ਆਇਆ ਕਰ। ਉਹ ਬਸ ਵੀ ਕਰਿਆ ਕਰ।
ਇਹ ਕਿੱਥੇ ਲਿਖਿਆ ਵਾ?
ਆਪਾਂ ਰਾਜ ਹੀ ਉਹਦਾ ਢਾਹ ਮੁੜ ਵੀ ਆਇਆ ਕਰ।
ਓਏ ਸਾਨੂੰ ਵੀ ਦੱਸ ਦਿਓ ਪੜ੍ਹ ਕੇ। ਹੋਰ ਕੀ ਆ ਫਿਰ?
ਉਹ ਬਸ ਵੀ ਕਰਿਆ ਕਰ।
ਓਏ ਪੰਡਾ।
ਉਹ ਹਾਂਜੀ ਹਾਂਜੀ।
ਓਏ ਮੇਰੀ ਗੱਲ ਸੁਣ ਓਏ।
ਓਏ ਹਾਂਜੀ, ਸੁਣਾਓ ਜੀ।
ਓਏ ਕੇਜਰੀਵਾਲ ਦੇਸ਼ ਦਾ ਪਹਿਲਾ ਆਮ ਆਦਮੀ ਜਿਸ ਦੇ ਕੋਲ ਦੋ ਸਟੇਟਾਂ ਦੀ ਜ਼ੈਡ ਸਿਕਿਉਰਿਟੀ।
ਵਾਹ ਜੀ ਵਾਹ, ਦੋ ਸਟੇਟਾਂ ਦੀ ਜ਼ੈਡ ਸਿਕਿਉਰਿਟੀ।
ਓਏ ਜੇ ਕੇਜਰੀਵਾਲ ਨੂੰ ਇੰਨਾ ਹੀ ਡਰ ਲੱਗਦਾ ਤੇ ਭਗਵੰਤ ਮਾਨ ਜੀ ਨੂੰ ਕਹਿ ਕੇ ਦੋ ਮੁਰਗੀ ਖਾਨੇ ਕਿਉਂ ਨਹੀਂ ਖੋਲ ਲੈਂਦਾ?
ਉਹ ਬਸ ਵੀ ਕਰਿਆ ਕਰ।
ਹੋਰ ਕੀ ਆ ਫਿਰ?
ਬਸ ਵੀ ਕਰਿਆ।
ਓਏ ਡਰ ਤਾਂ ਜੱਬ ਹੀ ਮੁੱਕ ਜੂਗਾ।
ਉਹ ਮੁੜ ਵੀ ਆਇਆ ਕਰ ਭੰਡ ਜੀ।
ਇਹ ਤਾਂ ਮੰਨਿਆ ਕਰ।
ਉਹ ਬਸ ਵੀ ਕਰਿਆ ਕਰ।
ਓਏ ਭੰਡਾ।
ਉਹ ਹਾਂਜੀ।
ਓਏ ਮੇਰੀ ਗੱਲ ਸੁਣ ਓਏ।
ਹਾਂਜੀ, ਸੁਣਾ।
ਓਏ ਸੱਤਰ ਸਾਲ ਵਿੱਚ ਪਹਿਲੀ ਵਾਰ ਹੋਇਆ
ਸੱਤਰ ਸਾਲ ਦੇ ਵਿੱਚ ਪਹਿਲੀ ਵਾਰ ਹੋਇਆ
ਕਿਸੇ ਸਰਕਾਰ ਦੇ ਨੁਮਾਇੰਦੇ ਨੂੰ ਵਿਦੇਸ਼ ਸ਼ਬਦਾਂ ਨਾਲ ਸੰਬੋਧਨ ਕੀਤਾ।
ਵਾਹ ਜੀ ਵਾਹ, ਸੰਬੋਧਨ ਕੀਤਾ ਜੀ, ਬਹੁਤ ਵਧੀਆ।
ਤੈਨੂੰ ਨਹੀਂ ਪਤਾ?
ਨਹੀਂ, ਮੈਨੂੰ ਨਹੀਂ ਪਤਾ।
ਨਹੀਂ ਪਤਾ?
ਨਹੀਂ ਪਤਾ।
ਦੱਸ ਦਈਏ?
ਦੱਸ ਦੇ ਫਿਰ।
ਓਏ ਟਰਾਲੀ ਚੋਰ, ਡੱਬਾ ਚੋਰ, ਬੂਟੇ ਚੋਰ।
ਉਹ ਮੁੜ ਵੀ ਆਇਆ ਕਰ। ਬਸ ਵੀ ਕਰਿਆ ਕਰ। ਉਹ ਗਿਆਰਾਂ ਸੌ ਰੁਪਏ ਮਾਰੀ ਫਿਰਦਾ ਟਰਾਲੀ ਤੇ, ਬੜੀ ਦੂਰ ਦੀ ਗੱਲ ਆ ਭੰਡਾ।
ਮਰੇ ਨਸੀ ਤੇ।
ਨਾ ਮਾਰ।
ਓਏ ਕੱਲ ਬੁਰੜੀ ਨੇ ਲਾਮਾ ਦਿੱਤਾ।
ਕਿਹੜੀ ਗੱਲ ਦਾ?
ਮੈਂ ਵਧਾਈ ਲੈਣ ਡਿਆ ਸੀ।
ਅੱਛਾ, ਤੂੰ ਵਧਾਈ ਲੈਣ ਜਾ।
ਮੈਂ ਭੰਡਾ ਗੱਲ ਸੁਣ ਕੇ ਜਾਈ।
ਹਾਂਜੀ ਹਾਂਜੀ, ਕੀ ਸੁਣਾਇਆ ਫਿਰ?
ਆਂਦੀ ਤੇਰੀ ਮਾਂ ਨੂੰ ਨਹੀਂ ਗਿਆਰਾਂ ਸੌ ਮਿਲਿਆ।
ਅੱਛਾ ਅੱਛਾ, ਉਹਨੇ ਕਿਹਾ ਵੀ ਤੇਰੀ ਮਾਂ ਨੂੰ ਗਿਆਰਾਂ ਸੌ ਨਹੀਂ ਮਿਲਿਆ।
ਮੈਂ ਮਾਤਾ- ਮੈਂ ਕਿਹਾ ਮੇਰੀ ਮਾਤਾ ਨੂੰ ਨਹੀਂ ਮਿਲਿਆ, ਵਧਾਈ ਦਾ ਮਿਲਿਆ, ਤੂੰ ਲੈ ਲੈ।
ਉਹ ਬਸ ਵੀ ਕਰਿਆ ਕਰ।
ਇਹੋ ਸਮਝੀ ਮਾਨ ਸਾਹਿਬ ਨੇ ਹੋਰ ਕੀ ਆ ਫਿਰ?
ਮੁੜ ਵੀ ਆਇਆ ਕਰ। ਉਹ ਬਸ ਵੀ ਕਰਿਆ ਕਰ।
ਓਏ ਗੱਲ ਸੁਣ ਮੇਰੀ ਓਏ।
ਉਹ ਹਾਂਜੀ ਹਾਂਜੀ, ਸੁਣਾ ਦੇ।
ਓਏ ਸੱਤਰ ਸਾਲ ਵਿੱਚ ਪਹਿਲੀ ਵਾਰੀ ਹੋਇਆ।
ਸੱਤਰ ਸਾਲ ਵਿੱਚ ਪਹਿਲੀ ਵਾਰ ਕੀ ਹੋਇਆ ਭੰਡ?
ਕਿਸੇ ਝਾੜੂ ਦੇ ਐਮਐਲਏ ਨੇ ਆਪਣੇ ਪਿਤਾ ਨੂੰ ਹੀ ਬੇਦਖਲ ਕਰ ਦਿੱਤਾ।
ਵਾਹ ਜੀ ਵਾਹ, ਆਪਣੇ ਪਿਤਾ ਨੂੰ ਹੀ ਬੇਦਖਲ।
ਓਏ ਬਾਪ ਪੁੱਤਰ ਨੂੰ ਬੇਦਖਲ ਕਰਦਾ ਵੇਖਿਆ ਸੀ।
ਅੱਛਾ ਅੱਛਾ ਅੱਛਾ।
ਪਹਿਲੀ ਵਾਰ ਹੋਇਆ ਕਿ ਪੁੱਤਰ ਨੇ ਬਾਪ ਨੂੰ ਹੀ ਬੇਦਖਲ ਕਰ ਦਿੱਤਾ।
ਉਹ ਮੁੜ ਵੀ ਆਇਆ ਕਰ।
ਬੜਾ ਦੁੱਖ ਹੋਇਆ।
ਮੁੜ ਵੀ ਆਇਆ ਕਰ।
ਹੋਰ ਕੀ ਆ ਫਿਰ?
ਉਹ ਬਸ ਵੀ ਕਰਿਆ ਕਰ।
ਓਏ ਤਾਂ ਮੰਨਿਆ ਕਰ।
ਉਹ ਅੱਛਾ ਅੱਛਾ, ਗੱਲ ਵਧੀਆ ਹੀ ਹੋ।
ਓਏ ਸਰਕਾਰ ਤੋਂ ਦੁਖੀ ਹੋ ਕੇ ਇੰਡਸਟਰੀ ਨੇ ਯੂਪੀ ਵੱਲ ਜਾ ਰਹੀ ਹੈ।
ਵਾਹ ਜੀ ਵਾਹ, ਯੂਪੀ ਵੱਲ ਜਾ ਰਹੀ ਆ।
ਇਸੇ ਲਈ ਤੇ ਚੇਅਰਮੈਨ ਯੂਪੀ ਦੇ ਪੰਜਾਬ 'ਚ ਬੁਲਾ ਰਹੀ ਹੈ।
ਮੁੜ ਵੀ ਆਇਆ ਕਰ।
ਪੰਜਾਬ ਦੇ ਇੰਟਰਨੈਸ਼ਨਲ ਮੁੰਡੇ ਦੇਖ ਹੀ ਨਹੀਂ ਰਹੇ ਵੀ।
ਉਹ ਮੁੜ ਵੀ ਆਇਆ ਕਰ।
ਪੰਦਰਾਂ ਪੰਦਰਾਂ ਲੱਖ ਰੁਪਈਆ ਲਾ ਕੇ ਕੈਨੇਡਾ 'ਚ ਧੱਕੇ ਖਾ ਹੋਰ ਕੀ ਆ ਫਿਰ?
ਉਹ ਬਸ ਵੀ ਕਰਿਆ ਕਰ। ਉਹ ਬਸ ਵੀ ਕਰਿਆ ਕਰ।
ਹਜੇ ਵੀ ਤਰਸ ਨਹੀਂ ਆਉਂਦਾ?
ਉਹ ਨਹੀਂ ਤਰਸ ਹੁੰਦਾ।
ਕਿਉਂ ਨਹੀਂ ਆਉਂਦਾ?
ਕਿਉਂ ਨਹੀਂ ਆ ਰਿਹਾ?
ਪੰਜਾਬ ਆਪਣਾ ਹੀ ਨਹੀਂ ਸਮਝਦੇ।
ਮੁੜ ਵੀ ਆਇਆ ਕਰ।
ਇਹਨੂੰ ਤੇ ਭੰਡਾਂ ਨੂੰ ਮੌਕਾ ਓਏ ਨਲੈਕਾ, ਓਏ ਸਾਡੀਆਂ ਰੀਸਾਂ ਕਰ ਕਰਕੇ ਲੋਕੀ ਐਕਟਰ ਬਣ ਗਏ।
ਹੁਣ ਪੰਜਾਬ ਰਾਜ ਜ਼ਰੂਰ ਕਰੂਗਾ ਜਦੋਂ ਕਾਂਗਰਸ ਪਾਰਟੀ ਜਿੱਤ ਗਈ। ਅੱਛਾ ਅੱਛਾ, ਤੁਹਾਡੀਆਂ ਰੀਸਾਂ ਕਰ ਕਰਕੇ ਲੋਕੀ ਐਕਟਰ ਬਣ ਗਏ।
ਓਏ ਭੰਡਾਂ ਦੀਆਂ ਰੀਸਾਂ ਕਰ ਕਰਕੇ ਐਕਟਰ ਬਣ ਗਏ।
ਉਹ ਐਕਟਰ ਬਣ ਗਏ।
ਤੇ ਸਾਡੇ ਵਰਗੇ ਪੰਜਾਬ ਨੂੰ ਦੱਸਣ ਆਏ ਹੁਣ।
ਸਾਡੇ ਵਰਗੇ ਉਹ ਮੁੜ ਵੀ ਆਇਆ ਕਰ।
ਐਕਟਰ ਤੇ ਬਣ ਗਏ ਜੇ।
ਅੱਛਾ।
ਪੰਜਾਬ ਨੂੰ ਜਿੱਦਾਂ ਕਿੰਨੇ ਕਰਨਾ?
ਉਹ ਮੁੜ ਵੀ ਆਇਆ ਕਰ।
ਇਹਦੇ ਬਾਰੇ ਵੀ ਕੋਈ ਕਹਿ ਦੋ।
ਬਸ ਵੀ ਕਰਿਆ ਕਰ।
ਉਹ ਆਂਦਾ ਭੰਡ ਕਿਸੇ ਨਾਲੋਂ ਘੱਟ ਨਹੀਂ। ਓਏ ਭੰਡ ਕਿਸੇ ਨਾਲੋਂ ਘੱਟ ਨਹੀਂ।
ਅੱਛਾ ਅੱਛਾ, ਭੰਡ ਕਿਸੇ ਨਾਲੋਂ ਘੱਟ ਨਹੀਂ।
ਨਾਦਰ ਸ਼ਾਹ ਦੇ ਵੇਲੇ ਸਮਾਂ ਆਇਆ, ਸਿੰਘ ਬਣ
मुझे नहीं मालूम है इस बात पर पंजाब पुलिस को क्या आपत्ति आई है या ऊपर से उनको निर्देश आया है कि ये जो यात्रा है जिसमें आप कुर्सी पर बैठे हुए दिल्ली के पूर्व मुख्यमंत्री जो अभी हारे हैं उनको कुर्सी पर बिठाया दिखाया और उनकी राज्यसभा यात्रा निकाली जा रही है। सच्चाई तो यही है, विधानसभा बहाना है, केजरीवाल को राज्यसभा में जाना है। उसका पंजाब से कोई लेन देन नहीं हैगा केजरीवाल ਦਾ, ਨਾ ਇਹ ਸੀਟ ਨਾਲ ਲੈਣ ਦੇਣ ਹੈ। ਉਹ ਸਿਰਫ ਆਪਣੀ ਸੱਤਾ ਔਰ ਕੁਰਸੀ ਦੇ ਲਈ ਲੜ ਰਿਹਾ ਹੈਗਾ। ਜਿਸ ਤਰ੍ਹਾਂ ਮਛਲੀ ਬਿਨ ਪਾਣੀ ਦੇ ਛਟਪਟਾਂਦੀ ਏ, ਠੀਕ ਉਸ ਤਰ੍ਹਾਂ ਕੇਜਰੀਵਾਲ ਸੱਤਾ ਔਰ ਕੁਰਸੀ ਹੱਥ ਤੋਂ ਛਿੰਨਣ ਤੋਂ ਬਾਅਦ ਛਟਪਟਾ ਰਿਹਾ ਹੈਗਾ। ਦਿੱਲੀ ਤੋਂ ਧੱਕਾ ਮਾਰਿਆ, ਅੱਜ ਪੰਜਾਬ ਆ ਵੜਿਆ ਹੈਗਾ ਔਰ ਪੰਜਾਬ ਦੀ ਕੁਰਸੀ ਤੇ ਪੰਜਾਬ ਪੰਜਾਬ ਦੇ ਲੋਕਾਂ ਦਾ ਪਹਿਲਾ ਹੱਕ ਹੈ, ਚਾਹੇ ਉਹ ਵਿਧਾਨ ਸਭਾ ਹੋਏ, ਚਾਹੇ ਉਹ ਰਾਜ ਸਭਾ ਹੋਏ ਔਰ ਚਾਹੇ ਮੁੱਖ ਮੰਤਰੀ ਦਾ ਪਦ ਹੋਏ। ਅਸੀਂ ਬਾਰ-ਬਾਰ ਭਗਵੰਤ ਮਾਨ ਨੂੰ ਕਹਿੰਦੇ ਹਾਂ, ਆਪਣੀ ਕਮਰ ਸਿੱਧੀ ਰੱਖ, ਆਪਣੀ ਪਗੜੀ, ਆਪਣਾ ਸਰ ਸਿੱਧਾ ਰੱਖ, ਕੇਜਰੀਵਾਲ ਦੇ ਸਾਹਮਣੇ ਝੁਕ ਨਹੀਂ।
ਸਰ, ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਜਿਸ ਤਰ੍ਹਾਂ ਤੁਸੀਂ ਕੇਜਰੀਵਾਲ ਨੂੰ ਮੁੱਦਾ ਬਣਾਇਆ ਹੈ, ਪੰਜਾਬ ਦੇ ਮੁੱਦੇ ਖਤਮ ਹੋ ਗਏ ਉਹਨਾਂ ਕੋਲ।
ਹਾਂਜੀ।
ਨਹੀਂ ਨਹੀਂ, ਕੇਜਰੀਵਾਲ ਨੇ ਆ ਕੇ ਬਿਲਕੁਲ, ਕੇਜਰੀਵਾਲ ਨੇ ਆ ਕੇ ਪੰਜਾਬ ਦੇ ਮੁੱਦਿਆਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ।
ਕਰਕੇ ਇਹ ਮੁੱਦਾ ਬਣਾ ਕੇ ਚੁਣਾਵ ਚੁਣਾਵ ਲੜ ਰਹੇ ਨੇ।
ਕੇਜਰੀਵਾਲ ਮੁੱਦਾ ਨਹੀਂ ਹੈ, ਮੁੱਦਾ ਨਸ਼ਾ ਹੈ। ਨਸ਼ੇ ਦੇ ਨਾਲ ਹੋ ਰਹੀਆਂ ਮੌਤਾਂ ਸਭ ਤੋਂ ਵੱਡਾ ਮੁੱਦਾ ਹੈ। ਬੀ- ਬੀਬੀਆਂ ਪੁੱਛ ਰਹੀਆਂ, ਹਜ਼ਾਰ ਰੁਪਇਆ ਆਣਾ ਸੀ ਕੇਜਰੀਵਾਲ, ਤਿੰਨ ਸਾਲ ਹੋ ਗਏ। ਦੀਵਾਰਾਂ ਤੇ ਲਿਖਿਆ ਸੀ, ਇੱਕ ਮੌਕਾ ਆਪ ਨੂੰ, ਇੱਕ ਮੌਕਾ ਕੇਜਰੀਵਾਲ ਨੂੰ। ਅੱਜ ਉਹ ਮੌਕਾ ਦਿੱਤੇ ਤਿੰਨ ਸਾਲ ਹੋ ਗਏ ਨੇ, ਨਾ ਨਸ਼ੇ ਨਾਲ ਮੌਤਾਂ ਰੁਕ ਰਹੀਆਂ ਨੇ। ਕਾਨੂੰਨ ਵਿਵਸਥਾ ਦੇਖ ਲਓ ਕੀ ਹਾਲ ਹੈ। ਹਜ਼ਾਰ ਹਜ਼ਾਰ ਰੁਪਇਆ ਜਿਹੜਾ ਅ, ਬੀਬੀਆਂ ਨੂੰ ਮਿਲਣਾ ਸੀ, ਨਹੀਂ ਮਿਲ ਰਿਹਾ। ਉਦਯੋਗਿਕ ਨਗਰੀ ਕਹਿੰਦੇ ਨੇ ਇਹ ਲੁਧਿਆਣਾ ਨੂੰ, ਇਹ ਉਦਯੋਗਿਕ ਨਗਰੀ ਬਰਬਾਦ ਹੋ ਰਹੀ ਹੈ ਔਰ ਰੋ- ਬੇਰੋਜ਼ਗਾਰੀ ਵੱਧ ਰਹੀ ਹੈ। ਕੀ ਕਰ ਰਿਹਾ ਹੈ? ਅੱਜ ਕੇਜਰੀਵਾਲ ਸੋਚ- ਸੋਚ ਰਿਹਾ ਕਿ ਮੈਂ ਆ ਜਾਵਾਂਗਾ ਤੇ ਸਾਰੇ ਮੁੱਦਿਆਂ ਤੋਂ ਧਿਆਨ ਭਟਕ ਜਾਏਗਾ। ਅਸੀਂ ਮੁੱਦੇ ਵੀ ਚੱਕਾਂਗੇ ਔਰ ਕੇਜਰੀਵਾਲ ਕੋਲੋਂ ਕੁਰਸੀ ਵੀ ਛੱਡ ਜੋ ਹੈ ਹਟਾਵਾਂਗੇ।
ਮੈਮ, ਅੱਜ ਯਾਤਰਾ ਕੱਢੀ ਗਈ, ਯਾਤਰਾ ਕੇ ਨਾਮ ਕੀ ਰੱਖਿਆ ਗਿਆ ਵਾ?
ਵੀਰੇ ਗੱਲ ਇੱਕ ਮਿੰਟ, ਇੱਕ ਮਿੰਟ, ਮੈਂ ਦੱਸਦਾ। ਯਾਤਰਾ ਲਈ ਯਾਤਰਾ ਲਈ ਤੁਸੀਂ ਕੁਰਸੀ ਤੇ ਬੈਠੇ ਦਿਖ ਰਹੇ ਹੋ।
ਹਾਂ ਹਾਂ
ਜੇ ਅਰਵਿੰਦ ਕੇਜਰੀਵਾਲ ਜੀ ਪੰਜਾਬ ਦਾ ਲੋਕਾਂ ਦਾ ਕਹਿ ਰਹੇ ਆ, ਮੇਰੇ ਨਾਲ ਪੰਜਾਬੀ ਬਹੁਤ ਪਿਆਰ ਕਰਦੇ ਨੇ, ਜੇ ਉਹ ਪਾਰਲੀਮੈਂਟ 'ਚ ਜਾਣਾ ਚਾਹੁੰਦੇ ਆ, ਇੱਥੋਂ ਤਿੰਨ ਐਮਪੀ ਨੇ ਆਮ ਆਦਮੀ ਦੇ, ਦੋ ਉਹਨਾਂ ਚੋਂ ਜਨਰਲ ਕੈਟਾਗਰੀ ਦੇ ਨੇ, ਇੱਕ ਅਨੰਦਪੁਰ ਸਾਹਿਬ ਤੋਂ, ਇੱਕ ਸੰਗਰੂਰ ਤੋਂ। ਜੇ ਇੰਨਾ ਉਹਨਾਂ ਨੂੰ ਲੱਗਦਾ ਉਹਨਾਂ ਨੂੰ ਪੰਜਾਬੀ ਪਿਆਰ ਕਰਦੇ ਨੇ, ਉਹਨਾਂ ਦਾ ਅਸਤੀਫਾ ਦਵਾਉਂਦੇ, ਐਮਪੀ ਦੀ ਚੁਣਾਵ ਲੜਦੇ। ਜੇ ਇਦੋਂ ਵੀ ਨਹੀਂ ਚੁਣਾਵ ਨਹੀਂ ਲੱਗਦਾ ਸੀ, ਇੱਥੋਂ ਆਪ ਆ ਕੇ ਵੈਸਟ ਚੋਂ ਇਲੈਕਸ਼ਨ ਲੜਦੇ ਤੇ ਪਤਾ ਲੱਗ ਜਾਂਦਾ ਵੀ ਪੰਜਾਬੀ ਪਿਆਰ ਕਰਦੇ ਆ ਕਿ ਨਹੀਂ ਕਰਦੇ। ਇਨਡਾਇਰੈਕਟਲੀ ਮੁੱਖ ਮੰਤਰੀ ਬਣਨ ਨਾਲੋਂ ਡਾਇਰੈਕਟ ਮੁੱਖ ਮੰਤਰੀ ਬਣ ਲੈਂਦੇ ਜੇ ਜਿੱਤਦੇ। ਜਿੱਤਣ ਦਾ ਜ਼ਮਾਨਤ ਜ਼ਬਤ ਹੁੰਦੀ, ਇਸ ਕਰਕੇ ਜਿੱਤੇ ਨਹੀਂ। ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਪੰਜਾਬ ਦੇ ਲੋਕ ਕੇਜਰੀਵਾਲ ਨੂੰ ਦੱਸ ਦੇਣਗੇ ਵੀ ਇੱਥੇ ਉਹਦਾ ਕੋਈ ਹੱਕ ਨਹੀਂ। ਇੱਥੇ ਪੰਜਾਬ ਦੇ ਫੈਸਲੇ ਪੰਜਾਬੀ ਕਰਨਗੇ, ਬਾਹਰ ਵਾਲਿਆਂ ਨੂੰ ਇੱਥੇ ਫੈਸਲੇ ਕਰਨ ਨਹੀਂ ਦਿੱਤੇ ਜਾਣਗੇ।
ਅੱਛਾ, ਯਾਤਰਾ ਕੱਢਣੀ ਤੁਹਾਨੂੰ ਰੋਕਿਆ ਜਾ ਰਿਹਾ ਕੀ?
ਬਿਲਕੁਲ ਰੋਕਿਆ ਜਾ ਰਿਹਾ, ਤੁਹਾਡੇ ਸਾਹਮਣੇ ਆ ਜੀ।
ਪਰ ਯਾਤਰਾ ਚੱਲੇਗੀ ਜੀ।
ਪਰਮਿਸ਼ਨ ਸਾਡੇ ਕੋਲੇ ਆ, ਅੱਠ ਵਜੇ ਤੱਕ ਦੀ ਪਰਮਿਸ਼ਨ ਆ। ਸਾਨੂੰ ਉਹ ਤੋਂ ਪਹਿਲਾਂ ਡਿਸਟਰਬ ਕਰਨਾ ਸ਼ੁਰੂ ਕਰਤਾ। ਤੁਸੀਂ ਦੇਖ ਲਓ, ਅਜੇ ਪੌਣੇ ਸੱਤ ਹੋਏ ਨੇ, ਸਾਨੂੰ ਉਹ ਤੋਂ ਪਹਿਲਾਂ ਡਿਸਟਰਬ ਕਰਨਾ ਸ਼ੁਰੂ ਕਰਤਾ।
ਕਾਂਗਰਸ ਪਾਰਟੀ ਜ਼ਿੰਦਾਬਾਦ।
ਕਾਂਗਰਸ ਪਾਰਟੀ ਜ਼ਿੰਦਾਬਾਦ ਹੈ।
ਚਲੋ ਜੀ, ਚਲੋ।
ਮੈਮ, ਇੱਕ ਅਨੋਖਾ ਤਰੀਕਾ ਯੂਜ਼ ਕੀਤਾ ਗਿਆ, ਬੜਾ ਪ੍ਰਚਾਰ ਦਾ ਇੱਕ ਅਲ- ਅਲੱਗ ਤਰੀਕਾ ਲੱਗਦਾ ਕਿ
ਧੱਕਾਸ਼ਾਹੀ ਤੁਹਾਡੇ ਸਾਹਮਣੇ ਆ ਜੀ। ਤੁਹਾਡੇ ਤੋਂ ਜ਼ਿਆਦਾ ਤਾਂ ਨਹੀਂ ਪਤਾ ਕਿਸੇ ਨੂੰ ਕਿਹਦੇ ਨਾਲ ਧੱਕਾ ਹੋ ਰਿਹਾ।
ਬਿਲਕੁਲ, ਉਹੀਓ ਉਹੀਓ ਤੇ ਨਵੇਂ ਤਰੀਕਿਆਂ ਨੂੰ ਵੇਖ ਕੇ ਛਟਪਟਾ ਗਏ ਨੇ ਕਿ ਇਹ ਕਿਉਂ ਕਰ ਰਹੇ ਹੋ, ਪ੍ਰਚਾਰ ਕਰੋ।
ਵੀ।
ਪ੍ਰਚਾਰ ਦਾ ਸਾਡਾ ਇਹ ਤਰੀਕਾ ਹੈਗਾ, ਪ੍ਰਚਾਰ ਦਾ ਆਪਣੇ ਆਪਣੇ ਤਰੀਕੇ ਨੇ। ਕੋਈ ਗੈਰ ਕਾਨੂੰਨੀ ਪ੍ਰਚਾਰ ਨਹੀਂ ਹੋ ਰਿਹਾ, ਪਰਮਿਸ਼ਨ ਦੇ ਨਾਲ ਹੋ ਰਿਹਾ ਹੈਗਾ ਔਰ ਆਪਣੇ ਤਰੀਕਿਆਂ ਨਾਲ, ਸ਼ਾਂਤੀ ਨਾਲ ਆਪਣੀ ਗੱਲ ਨੂੰ ਆਪਣੇ ਤਰੀਕਿਆਂ ਤੋਂ ਰੱਖ ਰਹੇ ਹੈਗੇ।
ਮੈਮ, ਬੈਂਡ ਬੈਂਡ ਬਾਜੇ ਗਾ ਲਈ।
ਨਾ ਤੇ ਬੈਂਡ ਬਾਜੇ ਯਾਤਰਾ ਨਿਕਾਲ ਰਹੇ, ਦਿੱਲੀ ਤੱਕ ਜਾਏਗੀ, ਤਿਹਾੜ ਤੱਕ ਹੈ ਕੇਜਰੀਵਾਲ ਦੀ ਯਾਤਰਾ। ਕੁਰਸੀ ਤੇ ਦਿੱਲੀ ਦਾ ਕੇਜਰੀਵਾਲ ਪੂਰਵ ਮੁੱਖ ਮੰਤਰੀ ਬੈਠਿਆ ਹੈ, ਜਿਹੜਾ ਹਾਰ ਗਿਆ, ਹੁਣ ਪੰਜਾਬ ਨੂੰ ਆਪਣਾ ਜਿਹੜਾ ਹੈਗਾ ਅਗਲਾ ਉਹ ਨਿਸ਼ਾਨਾ ਬਣਾਉਣਾ ਚਾਹ ਰਿਹਾ ਹੈਗਾ ਔਰ ਅੱਜ ਉਹਦੀ ਯਾਤਰਾ ਨਿਕਾਲ ਕੇ ਦਿੱਲੀ ਤਿਹਾੜ ਤੱਕ ਲੈ ਜਾ ਰਹੇ ਹਾਂ ਅਸੀਂ।
ਮੈਡਮ, ਨਿਆ- ਨਾਇਬ ਸੈਣੀ ਆਏ ਹੋਏ ਨੇ ਅੱਜ, ਉਹਨਾਂ ਨੇ ਤੁਹਾਡੀ ਇੱਕ ਗੱਲ ਤੇ ਕਿਹਾ ਕਿ ਤੇਤੀ ਪਰਸੈਂਟ ਜਿਹੜਾ ਬਿੱਲ ਸੀ ਮਹਿਲਾ ਵਾਲੀ, ਤੁਸੀਂ ਰੋਕਣ ਸਭ ਤੋਂ ਅੱਗੇ ਸੀ, ਕਾਂਗਰਸ ਨੇ ਇਹਨਾਂ ਤੋਂ ਰੋਕਿਆ ਸੀ।
ਉਹਨਾਂ ਨੂੰ ਕਹਿਣਾ ਇਹ ਪਾਸ ਤਾਂ ਹੋਇਆ ਹੈਗਾ ਜਦੋਂ ਕਾਂਗਰਸ ਨੇ ਪੂਰੀ ਤਰ੍ਹਾਂ ਸਾਥ ਦਿੱਤਾ ਹੈਗਾ, ਦਬਾਅ ਬਣਾਇਆ ਹੈਗਾ। ਇਹਨਾਂ ਦੀ ਨੀਅਤ ਹੁੰਦੀ ਤਾਂ ਦਸ ਸਾਲ ਪਹਿਲੇ ਪਾਸ ਹੋ ਜਾਂਦਾ, ਬਹੁਮਤ ਹੈਗਾ ਸੀ। ਇਹਨਾਂ ਨੇ ਕਾਂਗਰਸ ਦੇ ਦਬਾਅ ਤੇ ਔਰ ਕਾਂਗਰਸ ਦੇ ਸਮਰਥਨ ਤੋਂ ਬਾਅਦ ਇਹ ਬਿੱਲ ਪਾਸ ਹੋਇਆ, ਲੇਕਿਨ ਲਾਗੂ ਨਹੀਂ ਹੁੰਦੇ ਰਹੇ। ਨੈ- ਨਾਇਬ ਸਿੰਘ ਸੈਣੀ ਜੀ ਨੂੰ ਕਹਿਣਾ, ਦਿੱਲੀ ਜਾਣ ਦੀ ਹਿੰਮਤ ਦਿਖਾਓ, ਵਿਧਾਨ ਸਭਾ ਵਿੱਚ ਆਪਣੀ ਪ੍ਰਸਤਾਵ ਪਾਸ ਕਰੋ।
ਉਹ ਕਹਿੰਦੇ ਪੰਜਾਬ ਮੇਰਾ ਵੱਡਾ ਭਰਾ ਹੈ, ਪੰਜਾਬ ਮੇਰਾ ਵੱਡਾ ਭਰਾ ਹੈ ਔਰ ਅਸੀਂ ਆਪ ਆਪਸ ਵਿੱਚ।
ਹਾਂ, ਇਹ ਵੱਡਾ ਛੋਟਾ ਉਹ ਢੋਂਗ ਨਾ ਕਰਨ। ਜਦੋਂ ਪੰਜਾਬ ਦੇ ਹੱਕ ਦੀ ਗੱਲ ਆਂਦੀ ਹੈ ਤੇ ਉਹ ਭਰਾ ਨੂੰ ਛੋਟੇ ਨੂੰ ਭੁੱਲ ਜਾਂਦੇ ਨੇ, ਬਰਾਬਰੀ ਦੀ ਗੱਲ ਨਹੀਂ ਕਰਦੇ।